ਅੱਜ ਆਪਾਂ ਬਣਾਵਾਂਗੇ ਆਲੂ ਮਟਰ ਗੋਭੀ ਦੀ ਪੰਜਾਬੀ ਸਟਾਈਲ ਸਬਜ਼ੀ। ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ ਤੇ ਇਹ ਸਬਜ਼ੀ ਬਹੁਤ ਤਰੀਕਿਆਂ ਨਾਲ ਬਣਾਈ ਜਾਂਦੀ ਆ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਬਣਾਵਾਂਗੇ ਬਹੁਤ ਘੱਟ ਮਸਾਲੇ ਪਾ ਕੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ Jagdeep Kaur Punjabi Village channel ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਲਓ ਜੀ, ਆਪਾਂ ਫਿਰ ਸ਼ੁਰੂ ਕਰਦੇ ਹਾਂ ਸਬਜ਼ੀ ਬਣਾਉਣੀ। ਪਹਿਲਾਂ ਆਪਾਂ ਨੇ ਪਾਣੀ ਪਾ ਲਿਆ ਕੜਾਹੀ 'ਚ, ਉਬਾਲ ਲਿਆ ਪਾਣੀ। ਪਾਣੀ ਨੂੰ ਇੱਕ ਉਬਾਲੀ ਆ ਗਈ ਤੇ ਇਹਦੇ ਵਿੱਚ ਆਪਾਂ ਨਮਕ ਤੇ ਹਲਦੀ ਪਾ ਦਾਂਗੇ ਤੇ ਗੋਭੀ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਪਹਿਲਾਂ ਵੈਸੇ ਧੋ ਲਈ ਕੱਟ ਕੇ ਗੋਭੀ ਮੈਂ, ਤੇ ਹੁਣ ਇਹਨੂੰ ਗਰਮ ਪਾਣੀ ਦੇ ਵਿੱਚ ਪਾ ਦਾਂਗੇ ਨਮਕ ਤੇ ਹਲਦੀ ਵਾਲੇ ਪਾਣੀ 'ਚ। ਇਸ ਤਰ੍ਹਾਂ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਆ। ਕੋਈ ਮਿੱਟੀ ਲੱਗੀ, ਕੁਛ ਵੀ ਲੱਗਿਆ, ਵੈਸੇ ਬਿਲਕੁਲ ਅੱਛੀ ਤਰ੍ਹਾਂ ਸਾਫ਼ ਹੋ ਜਾਂਦੀ ਆ ਇਹਦੇ ਨਾਲ। ਤੇ ਆਪਾਂ ਇਹਨੂੰ ਇੱਕ ਉਬਾਲਾ ਦਵਾ ਦਾਂਗੇ। ਤੇ ਮੈਂ ਇੱਧਰ ਇੱਕ ਕੌਲੀ ਮਟਰ ਦੀ ਲਈ ਆ, ਫਿਰ ਦੋ ਪਿਆਜ਼ ਲਏ ਨੇ, ਲਸਣ, ਹਰੀ ਮਿਰਚ ਤੇ ਅਦਰਕ, ਟਮਾਟਰ। ਤੇ ਆਪਣੀ ਗੋਭੀ ਹੁਣ ਉਬਲ ਗਈ, ਚੰਗੀ ਤਰ੍ਹਾਂ ਸਾਫ਼ ਹੋ ਗਈ ਬਿਲਕੁਲ ਹੀ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ, ਠੰਡੀ ਕਰ ਲਾਂਗੇ, ਧੋ ਲਾਂਗੇ ਇਹਨੂੰ ਥੋੜ੍ਹਾ ਜਿਹਾ ਸਾਫ਼ ਪਾਣੀ ਨਾਲ ਹੋਰ ਇੱਕ ਵਾਰੀ। ਤੇ ਜਦ ਤੱਕ ਆਪਣੀ ਗੋਭੀ ਠੰਡੀ ਹੋਊਗੀ, ਠੰਡੀ ਹੋਣੀ ਰੱਖ ਦਾਂਗੇ ਆਪਾਂ ਇਹਨੂੰ। ਤੇ ਆਪਾਂ ਹੁਣ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇੱਕ ਕੜਛੀ ਤੇਲ ਦੀ ਲੈ ਲਈ, ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਲਸਣ ਪਾ ਲਾਂਗੇ, ਅਦਰਕ ਪਾ ਲਾਂਗੇ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ, ਤੇ ਇਹਨੂੰ ਭੁੰਨ ਲਾਂਗੇ। ਜੇ ਆਪ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ, ਪਿਆਜ਼ਾਂ ਨੂੰ ਭੁੰਨ ਲਾਂਗੇ। ਭੁੰਨ ਲਾਂਗੇ ਆਪਾਂ ਪਿਆਜ਼ਾਂ ਨੂੰ। ਹਰੀ ਮਿਰਚ ਪਾ ਦਾਂਗੇ। ਬਸ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਗੋਲਡਨ ਬਰਾਊਨ ਕਰ ਲਾਂਗੇ ਪਿਆਜ਼ਾਂ ਨੂੰ। ਪਿਆਜ਼ ਆਪਣੇ ਭੁੱਜ ਗਏ।
ਜ਼ਿਆਦਾ ਵੀ ਕਾਲੇ ਨਹੀਂ ਕਰਨੇ ਹੈਗੇ ਪਿਆਜ਼, ਬਸ ਥੋੜ੍ਹੇ ਜਿਹੇ ਇਸ ਤਰ੍ਹਾਂ ਸੌਫਟ ਜਿਹੇ ਹੋ ਜਾਣ ਜਦੋਂ, ਬਸ ਫਿਰ ਇਹ ਆਪਾਂ ਨੇ ਪੱਕ ਜਾਂਦੇ ਆ ਪਿਆਜ਼। ਲਓ ਜੀ, ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਨਾ ਆਲੂ ਪਾ ਦਾਂਗੇ ਕੱਟੇ ਹੋਏ। ਆਲੂ ਵੀ ਆਪਾਂ ਨੇ ਧੋ ਲਏ ਸੀ, ਚੰਗੀ ਤਰ੍ਹਾਂ ਸਵਾਰ ਲਏ ਸੀ। ਆਲੂ ਨੂੰ ਆਪਾਂ ਭੁੰਨ ਲਾਂਗੇ ਇਹਦੇ ਵਿੱਚ ਦੋ ਕੁ ਮਿੰਟ। ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ। ਆਪਾਂ ਮਟਰ ਪਾ ਕੇ ਵੀ ਥੋੜ੍ਹੀ ਦੇਰ ਭੁੰਨ ਲਾਂਗੇ ਦੋ ਕੁ ਮਿੰਟ। ਇਸ ਤਰ੍ਹਾਂ ਦੋ ਕੁ ਮਿੰਟ ਭੁੰਨ ਲਾਂਗੇ ਆਪਾਂ ਇਹਨਾਂ ਨੂੰ, ਆਲੂ ਤੇ ਮਟਰਾਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ ਆਪਣਾ ਸਵਾਦ ਅਨੁਸਾਰ। ਮੈਂ ਡੇਢ ਕੁ ਚਮਚਾ ਨਮਕ ਦਾ ਪਾਇਆ। ਹਲਦੀ ਪਾ ਦਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਾਂਗੇ। ਹੁਣ ਇਹਨੂੰ ਰਲਾ ਲਾਂਗੇ ਚੰਗੀ ਤਰ੍ਹਾਂ। ਜੇ ਆਪਾਂ ਇਸ ਤਰ੍ਹਾਂ ਪਹਿਲਾਂ ਆਲੂ ਭੁੰਨ ਲੈਂਦੇ ਹਾਂ ਤਾਂ ਉਹ ਬਹੁਤ ਅੱਛੇ ਥੋੜ੍ਹੇ ਜਿਹੇ ਕੁਰਕੁਰੇ ਜਿਹੇ ਬਣ ਜਾਂਦੇ ਆ ਇਹ। ਤੇ ਹੁਣ ਇਹਦੇ 'ਚ ਆਪਾਂ ਟਮਾਟਰ ਪਾ ਦਾਂਗੇ। ਭੁੰਨ ਲਾਂਗੇ ਟਮਾਟਰ ਪਾ ਕੇ ਵੀ, ਕਿਉਂਕਿ ਆਪਾਂ ਨੇ ਪਹਿਲਾਂ ਹੀ ਭੁੰਨ ਲੈਣਾ, ਗੋਭੀ ਤਾਂ ਆਪਣੀ ਪਹਿਲਾਂ ਹੀ ਉਬਾਲੀ ਹੋਈ ਆ। ਆਪਾਂ ਨੇ ਮਟਰ ਤੇ ਆਲੂ ਭੁੰਨਣੇ ਆ। ਲਓ ਜੀ, ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਦਾਂਗੇ ਇਹ 'ਚ, ਅੱਧੀ ਕੁ ਕੌਲੀ। ਬਸ ਇਹਨੂੰ ਰਲਾ ਦਾਂਗੇ ਪਾਣੀ ਪਾ ਕੇ। ਹੁਣ ਇਹਨੂੰ ਢੱਕ ਕੇ ਰੱਖ ਦਾਂਗੇ ਆਪਾਂ। ਪੰਜ ਕੁ ਮਿੰਟ ਹੋ ਗਏ ਸੀਗੇ ਢੱਕ ਕੇ ਰੱਖੇ ਨੂੰ। ਪਾਣੀ ਸੁੱਕ ਗਿਆ। ਆਪਾਂ ਦੇਖ ਲੈਂਦੇ ਆਲੂ ਤੋੜ ਕੇ। ਲਓ ਜੀ, ਆਪਣੇ ਆਲੂ ਵੀ ਪੱਕ ਗਏ, ਨੱਬੇ ਕੁ ਪਰਸੈਂਟ ਪੱਕ ਗਏ। ਮਟਰ ਵੀ ਆਪਣੇ ਪੱਕ ਗਏ।
ਹੁਣ ਆਪਾਂ ਇਹਦੇ ਵਿੱਚ ਗੋਭੀ ਪਾ ਦਾਂਗੇ। ਗੋਭੀ ਵੀ ਆਪਣੀ ਠੰਡੀ ਹੋ ਗਈ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਧਨੀਆ ਹੁਣ ਨਾਲ ਹੀ ਪਾ ਦਾਂਗੇ ਇਹਦੇ। ਧਨੀਏ ਨੂੰ ਵੀ ਚੰਗੀ ਤਰ੍ਹਾਂ ਮਿਲਾ ਦਾਂਗੇ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਵਾਸਤੇ ਨਾ ਘੱਟ ਗੈਸ ਤੇ ਰੱਖਾਂਗੇ। ਦਸ ਮਿੰਟ ਵਾਸਤੇ ਰੱਖ ਦਾਂਗੇ। ਲਓ ਜੀ, ਦਸ ਮਿੰਟ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਬਹੁਤ ਸੋਹਣੀ ਬਣੀ ਆ। ਬਸ ਫਿਰ ਘੱਟ ਗੈਸ ਤੇ ਹੀ ਪਕਾਣੀ ਹੈ ਬਾਅਦ ਚ ਦਸ ਕੁ ਮਿੰਟ। ਕਲਰ ਬਹੁਤ ਸੋਹਣਾ ਆਇਆ ਸਬਜ਼ੀ ਦਾ। ਲਓ ਜੀ, ਆਪਾਂ ਹੁਣ ਇਹਨੂੰ ਕੌਲੀ 'ਚ ਕੱਢਾਂਗੇ। ਬਹੁਤ ਘੱਟ ਮਸਾਲਿਆਂ ਨਾਲ ਆਪਾਂ ਨੇ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਆਪ ਵੀ ਬਣਾਓ ਜੀ, ਆਪ ਵੀ ਜ਼ਰੂਰ ਬਣਾ ਕੇ ਖਾਇਓ ਜੀ, ਫਿਰ ਦੱਸਿਓ ਕਿਸ ਤਰ੍ਹਾਂ ਦੀ ਬਣੀ ਆ। ਲਓ ਜੀ, ਆਪ ਵੀ ਖਾਓ, ਇੱਕ ਵਾਰ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਆਪਾਂ ਆਂਵਲੇ ਦਾ ਅਚਾਰ ਵੀ ਬਣਾਇਆ, ਇਹਦੀ ਵੀ ਵੀਡੀਓ ਚੈਨਲ ਤੇ ਪਾਈ ਹੋਈ ਆ। ਆਂਵਲੇ ਦਾ ਅਚਾਰ ਵੀ ਬਹੁਤ ਟੇਸਟੀ ਬਣਿਆ ਹੋਇਆ ਹੈ। ਲਓ ਜੀ, ਆਪ ਵੀ ਖਾਓ, ਆਪ ਵੀ ਇੰਜੋਏ ਕਰੋ।